ਪ੍ਰਗਟ ਦਾ ਮੈਂ ਬੰਨ ਕੇ ਦਿਖਾਉਣਾ ਪਾਣੀ। ਅਸੀਂ ਪੀਣ ਲੱਗੇ ਚਾਹ ਤੇ ਪਾਣੀ ਨੇ ਪਾਤਾ ਇੱਥੋਂ ਦੀ ਗਾਹ। ਤੀਹ ਮਿੰਟ ਤੇ ਸਾਈਂ ਕੀ ਵਾਰੀ ਸੀ ਤੇ ਅਸੀਂ ਦੇਖਣ ਆਏ ਸੀ ਭਾਈ, ਤੇ ਸੂਏ ਦੇ ਵਿੱਚ ਪਾਣੀ ਆ ਗਿਆ।
ਭਾਈ ਆ ਕਿਹੜਾ ਕਾਲਾ ਹੈ?
ਆ ਭਾਈ ਅਸੀਂ ਇੱਥੇ ਪਾਣੀ ਲਾਈ ਜਾਂਦੇ ਸੀ ਤੇ ਜਾਂਦੇ ਅਸੀਂ ਚਾਹ ਲੈ ਕੇ ਆਏ ਸੀ। ਪਹਿਲਾਂ ਮੈਂ ਤੇ ਪ੍ਰਗਟ ਬੰਨੇ ਕਰ ਗਏ ਸੀ ਇੱਥੇ ਖਰਾ। ਕਿਵੇਂ ਤੇਲ ਉਬਲਦਾ ਹੁੰਦਾ ਐ ਕਰੀ ਜਾਂਦਾ ਭਾਈ ਪਾਣੀ ਵਢਾਈ ਨੂੰ ਵੀ ਪੱਚੀ ਮਿੰਟ ਹੋ ਗਏ। ਇਹ ਉਦੋਂ ਦਾ ਹੀ ਕਰੀ ਜਾਂਦਾ ਯਾਰ। ਇਹ ਇਹ ਜੀ ਬੈਠੇ ਹੋਇਆ ਕਰਨ ਕਿਹੜੇ ਪਾਣੀ ਪੈਂਦਾ ਸੀ ਤੇ ਉਹ ਪਾਣੀ ਪੀ ਜਾ ਕਰਨ ਸਾਰਾ ਮੋਟਰ ਦਾ। ਉਹ ਆਪ ਐਂ ਦੇਖਾ ਕੀ ਹੋਈ ਜਾਂਦਾ ਹੋਈ। ਇਹਦਾ ਮੈਂ ਭਾਈ ਕਿੱਥੇ ਪੈਰ ਧਰਦਾ ਯਾਰ, ਉੱਥੇ ਹੀ ਯਾਰ। ਆਹ ਦੇਖਾ ਆਪਣੀ ਵੀ ਭਾਈ ਅੱਜ ਵਾਰੀ ਸੀ। ਆਪਾਂ ਆਹ ਨਰਮਾ ਬਿਨਾਂ ਵੱਟਾਂ ਵਾਲਾ ਸੀ, ਖੁੱਲ੍ਹਾ ਹੀ ਭਰਤਾ। ਅੱਜ ਦਿਨ ਭਾਈ ਬੁੱਧਵਾਰ ਆ, ਟਾਈਮ ਹੋ ਗਏ ਦਸ ਵੱਜ ਕੇ ਬੱਤੀ ਮਿੰਟ ਆ ਤੇ ਸਾਈਂ ਕੀ ਵਾਰੀ ਸੀ ਤੇ ਅਸੀਂ ਦੇਖਣ ਆਏ ਸੀ ਭਾਈ, ਤੇ ਸੂਏ ਦੇ ਵਿੱਚ ਪਾਣੀ ਆ ਗਿਆ। ਆ ਲੰਘ ਗਿਆ ਭਾਈ ਪਾਣੀ, ਸੂਆ ਭਰ ਗਿਆ ਹਨਾ ਓਏ,
ਫੁੱਲੀ ਭਰ ਗਿਆ ਉਹ
ਪਾਣੀ ਪ੍ਰਗਟ ਸਿਆ ਆ ਗਿਆ, ਆ ਗਿਆ ਭਾਈ।
ਆ ਗਿਆ ਵੀ ਪਾਣੀ ਭਰ ਗਿਆ ਸੀ।
ਆਪਾਂ ਉਧਰ ਭਾਈ ਸੂਏ ਤੋਂ ਦੇਖ ਕੇ ਆ ਗਏ ਸੀ ਪਾਣੀ ਹਨਾ, ਤੇ ਆਪਣੀ ਸਾਖ ਦੇ ਵਿੱਚ ਇੱਧਰ ਆ ਗੁਰੀ ਕੇ ਕੋਠੇ ਕੋਲੇ ਆ ਗਏ ਸੀ ਅਸੀਂ। ਆ ਸਾਈਂ ਦੀ ਵਾਰੀ ਲਾਉਣ ਆਏ ਸੀ ਗੁਰਪ੍ਰੀਤ ਦੀ, ਉਹ ਭਾਈ ਬਰਾਤ ਵਗ ਗਏ ਸੀ ਤੇ ਪਾਣੀ ਆਪਣੀ ਸੰਗ ਦੇ ਵਿੱਚੋਂ ਉਹ ਮੁੰਡਾ ਲਿਆਇਆ ਸੀ ਭਾਈ ਕਾਲੇ ਕਾ। ਚੱਲ ਸ਼ਾਬਾਸ਼ ਸੀ ਵਿਚਾਰੇ ਦੇ, ਉਹਦੇ ਵੀ ਉਹ ਲਈ ਆਉਂਦਾ ਸੀ ਪਾਣੀ। ਤੇ ਆਪਾਂ ਆ ਗਏ ਆਪਣੇ ਖਾਲ ਚ ਆਈ ਜਾਂਦਾ ਪਾਣੀ। ਪਾਣੀ ਲੰਘ ਗਿਆ ਪਾ ਗੁਰੀ ਕੇ ਕੋਠੇ ਕੋਲੇ ਆ ਗਿਆ ਇਹ। ਟਾਈਮ ਟਾਈਮ ਹੋ ਗਿਆ ਭਾਈ ਦਸ ਵੱਜ ਕੇ ਛਿਆਲੀ ਮਿੰਟ ਆ। ਦਸ ਵੱਜ ਕੇ ਛਿਆਲੀ ਮਿੰਟਾਂ ਦੇ ਪਾਣੀ ਇੱਥੇ ਆ ਗਿਆ। ਆਹ ਉੱਤੇ ਆਪਾਂ ਖਾਲ ਕੱਢ ਕੇ ਗਏ ਸੀ ਗਰਮੀ 'ਚ ਨਾ, ਤੇ ਚੱਲ ਚੰਗਾ ਹੋ ਗਿਆ ਵਿਚਾਰਿਆਂ ਨੇ ਸਮਾਰ ਲਿਆ ਸਾਰਿਆਂ ਨੇ। ਤੇ ਅਸੀਂ ਭਾਈ ਇੱਥੇ ਸਾਈਂ ਹੋਰੀ ਦਾ ਬਰਾਤ ਵਗ ਗਈ ਸੀ ਖਰਾ, ਉਹ ਸਾਡੀ ਡਿਊਟੀ ਲਾ ਕੇ ਕਹਿੰਦੇ ਭਾਈ ਕੱਸੀ ਦਾ ਪਾਣੀ ਸਾਂਭ ਲਿਓ। ਉਹ ਗਵਾਂਢੀ ਮੁੰਡਾ ਆ ਗਿਆ ਸੀ ਤੇ ਉਹਨੇ ਭਾਈ ਪਾਣੀ ਲਿਆਂਦਾ ਸੀ ਵਿਚਾਰੇ ਨੇ ਖਰਾ, ਉਹਦਾ ਹਜੇ ਟਾਈਮ ਪਿਆ ਖਰ ਘੰਟਾ, ਤੇ ਉਹ ਨਾ ਮਾਪੇ ਕੱਢ ਨੂੰ ਤੁਸੀਂ ਵਗ ਜਾਓ ਘਰੇ। ਤੇ ਅਸੀਂ ਆਹ ਤਿੰਨ ਚਾਰ ਥਾਂ ਆਹ ਖਾਲ ਚ ਨੱਕੇ ਮੂੰਹੇ ਜੇ ਕਰਤੇ। ਇਹ ਬੀਜਿਆ ਪੱਟੂਆਂ ਨੇ ਐਸ ਲੋਟ ਤੇ ਨੱਕੇ ਅਸੀਂ ਐਸ ਲੋਟ ਕਰੇ ਆ, ਨਾ ਇਹਦੇ ਵਿੱਚ ਕੋਈ ਵੱਟ ਵੁੱਟ ਆ ਖਰਾ। ਬਾਰੀ ਲੰਮੀ ਆ ਖਰ ਭਰ ਜੂ ਇਹਨਾਂ ਦਾ। ਅਸੀਂ ਇਹ ਨੱਕੇ ਤਿੰਨ ਛਾਂ ਤਾਂ ਕਰਤੇ ਆ, ਇੱਕ ਉੱਥੇ ਕਰਤਾ, ਇੱਕ ਇੱਥੇ ਕਰਤਾ, ਇੱਕ ਪ੍ਰਗਟ ਉੱਥੇ ਕਰਦਾ ਹੈਗਾ। ਚਾਰ ਥਾਂ ਕਰ ਦਾਂਗੇ, ਉਹ ਫੱਟੀ ਲਾ ਦਾਂਗੇ ਅੱਗੇ ਅਸੀਂ। ਤੇ ਆਹ ਲੰਮੀ ਬਾਰੀ ਆ ਖਰ ਭਰ ਜੂਗਾ ਤਿੰਨ ਚਾਰ ਘੰਟਿਆਂ 'ਚ।
ਉਹਦਾ ਭਾਈ ਕਾਲੇ ਨੂੰ ਵਿਆਹੁਣ ਗਏ ਅੱਜ। ਕਾਲੀਏ ਦਾ ਵਿਆਹ ਹੋ ਗਿਆ ਜੇਠ ਦੇ ਮਹੀਨੇ 'ਚ ਭਾਈ। ਆ ਪਾਈਪ ਕੱਢੀ ਆ ਉਹ ਪ੍ਰਗਟਾ ਊਂ ਨਾ ਕੋਈ ਭੈਣ ਦਾ ਨਾ ਚੰਨਣ ਘੀਰਾ ਬੈਠਾ ਹੋਵੇ ਵਿੱਚ। ਝੋਨੇ ਵਾਲੀਆਂ ਪਾਈਪਾਂ ਆਈਆਂ ਓਏ। ਆ ਦੁਪਹਿਰੇ ਦੁਪਹਿਰੇ ਕੀ ਰਹਿੰਦੇ ਹੂੰ। ਰਹਿਣ ਨੂੰ ਆਪਾਂ ਕੀ ਗਲਤ ਕੰਮ ਕਰਦੇ ਹਾਂ? ਆਪਾਂ ਤਾਂ ਪਾਣੀ ਲਾਉਣੀ ਆਏ ਆ ਲੱਡੂਆਂ ਚੋਂ। ਪ੍ਰਗਟਾ ਲੱਡੂ ਪੁੱਠੇ ਆਉਂਦੇ ਆ ਆਪਦੇ ਬਣ ਕੇ ਮਤਲਬ ਨਾ ਹੈ ਓਏ।
ਇੱਧਰ ਲੰਘ
ਲੱਡੂ ਸਾਡੇ ਸਾਰੇ ਕੱਢਤੇ ਭਰਾਵਾ ਉਹਨਾਂ ਨੇ।
ਚਲੋ ਕੜਾਹੇ ਢੋਏ ਰਹੇ
ਹੋ ਹੋ
ਬਾਹਲੀ ਗਰਮੀ ਹੈ।
ਕੱਲ ਅਸੀਂ ਕੜਾ ਲੋਹਾ ਢੋਇਆ, ਕੜਾਹੀ ਨਹੀਂ ਪ੍ਰਗਟਾ ਲੋਹਾ, ਲੋਹਾ ਸਿਆ ਠੰਡ ਦੇ ਵਿੱਚ ਤੱਤਾ ਸੀ ਹੈ ਨਾ ਓਏ।
ਬਾਹਲਾ ਠੰਡਾ ਸੀ ਕਰੀ ਆ।
ਮਾਰ ਤਿਆ ਮੋੜ ਮਾੜ ਓਏ, ਸਾਰੀਆਂ ਢਾਹ ਰੱਖੀਆਂ ਓਏ।
ਨਾਲ ਜੜ ਮੜ ਕਰਦੇ
ਆ ਫੱਟੀ ਲਾਉਣੀ ਪਊ ਇੱਥੇ ਭਾਈ, ਇੱਥੇ ਫੱਟੀ ਲਾਉਣੀ ਆ ਪ੍ਰਗਟ ਸਿਆ। ਤੇ ਆਹ ਮੋ- ਚੱਲ ਇਹਨਾਂ ਦਾ ਖੈਰ ਪਾਣੀ ਨਹੀਂ ਹੋਣਾ। ਆਉਂਦੇ ਆ ਪ੍ਰਗਟਾ ਮਠਿਆਈ ਯਾਦ। ਅਸੀਂ ਪਹਿਲਾਂ ਭੱਜ ਕੇ ਉਹ ਉਧਰ ਗਏ, ਪਹਿਲਾਂ ਸੂਏ ਤੇ ਗਏ। ਚਲੋ ਜੀ ਬਸ ਇੰਨੇ ਫਿੱਟ ਨੂੰ ਕਿਹੜਾ ਢੱਕਣਾ ਏ
ਸੱਤੀ
ਨਾ। ਮੈਂ ਤੇਰੀ ਜੱਜ ਕੇ ਵੀਡੀਓ ਬਣਾ ਦੂੰਗਾ। ਕੀ ਹੋ ਗਿਆ, ਆਪਾਂ ਬਰਾਤ ਨਹੀਂ ਗਏ ਤਾਂ ਆਪਾਂ ਨੂੰ ਆਹ ਕੰਮ ਦੇ ਮਾਰੇ ਨਾ ਛੱਡ ਕੇ ਗਏ ਹੁਣ ਹੋਈ ਹੈ ਵੀ ਇਹੀ ਬੰਦੇ ਕੰਮ ਵਾਲੇ ਤੇ ਇਹਨਾਂ ਨੂੰ ਇੱਧਰ ਲਾਉਣੇ ਆਪਾਂ ਵੀ ਜਵਾਬ ਤਾਂ ਦਿੰਦੇ ਹੀ ਨਹੀਂ ਇਹ।
ਪਤਾ ਦੀ ਪਾਣੀ ਆਊ ਜਵਾਬ ਦਿੰਦੇ ਨਹੀਂ ਇਹ।
ਚੱਲ ਆਪਣਾ ਮੁੰਡਾ ਵਿਆਹ ਗਿਆ ਯਾਰ।
ਆਈ ਆ ਹਰੇਕ ਦੇ ਦਿਨ ਆਵੇ ਖੁਸ਼ੀਆਂ ਵਾਲਾ।
ਹਾਂ, ਇਹ ਜਿਹਾ ਤਾਂ ਹਰ ਇੱਕ ਤੇ ਆਵੇ, ਸਾਡੀਆਂ ਤਾਂ ਆਹੀ ਖੁਸ਼ੀਆਂ ਭਰਾਵਾ। ਇੰਨੀ ਗਰਮੀ ਦੇ ਵਿੱਚ ਕਿਹੜੀਆਂ ਬਰਾਤਾਂ ਪੈਂਦੀਆਂ। ਚੱਲ ਓਕੇ।
ਮੈਂ ਤੇ ਪ੍ਰਗਟ ਆਏ ਸੀ ਭਾਈ।
ਦੇਖਦੇ ਫਿਰ ਗੱਲ। ਤੇ ਉਹ ਮੁੰਡਾ ਇਹਨੇ ਖੈਰ ਪਾਣੀ ਲਿਆਂਦਾ ਸੀ ਵਿਚਾਰੇ ਨੇ। ਉਹ ਕਹਿੰਦਾ ਕੋਈ ਨਹੀਂ ਤੁਸੀਂ ਵਗ ਜਾਓ, ਕਹਿੰਦਾ ਵਿਆਹ 'ਚ ਕੰਮ ਕਰ ਲਓ ਕੋਈ। ਅਸੀਂ ਘਰੇ ਮੈਂ ਕਿਹਾ ਕੰਮ ਦੀ ਡਿਊਟੀ ਸੀਗੀ ਸਾਡੀ ਭਾਈ, ਲਾ ਕੇ ਗਏ ਸੀ ਮਾਲਕਾ ਤੇ ਦੋ ਬੰਦੇ ਹੋਰ ਆ ਉੱਥੇ। ਤੇ ਅਸੀਂ ਫਿਰ ਭੱਜ ਕੇ ਆਏ ਸੀ। ਇਹ ਕਹਿੰਦਾ ਨੱਕਾ ਬੰਨਾ ਅਸੀਂ ਕਰਕੇ ਖੁੱਲੇ 'ਚ, ਤੇ ਅਸੀਂ ਘੰਟੇ ਡੂਢ ਘੰਟੇ ਨੂੰ ਦੁਬਾਰੇ ਆ ਜਾਂਗੇ, ਗੇੜਾ ਮਾਰ ਜਾਂਗੇ ਤੇ ਨਾ ਚਾਹ ਪਾਣੀ ਪੀ ਆਵਾਂਗੇ ਨਾ ਲਿਆਵਾਂਗੇ।
ਨਸ਼ਾ ਪਾਣੀ ਪੈ ਜਾਂਗੇ ਨਾ ਲੱਡੂ ਪਵਾ ਜਾਂਗੇ।
ਤਾਂ ਫਿਰ ਬਣੇ ਰਹੋ। ਵਿਆਹ ਦੇ ਨਾਲ ਕੱਸੀ ਦਾ ਪਾਣੀ ਵੀ ਮਿਲ ਗਿਆ, ਚੱਲ ਪੀ ਤਾਂ ਲਵਾਂਗੇ, ਹੋਰ ਤਾਂ ਕੋਈ ਨਹੀਂ। ਪਰ ਸਾਡੀ ਧੂਸ ਕੱਢਤੀ, ਭੱਜ ਕੇ ਆਏ। ਜੋ ਮੁੰਡਾ ਨਾ ਲਿਆਉਂਦਾ ਸਾਡੇ ਨਾਲ ਭੈੜੀ ਹੁੰਦੀ, ਕਿਉਂਕਿ ਫੱਟੀਆਂ ਨੱਕੇ ਖਾਸੇ ਸੀਗੇ ਘਰ। ਚੱਲ ਭਾਈ ਪ੍ਰਗਟ ਸਿਆਂ ਮੋੜ ਆਪਣੀ ਗੱਡੀ।
ਹੁਣ ਆਪਾਂ ਚੱਲਦੇ ਹਾਂ ਘਰਾਂ ਵੱਲ ਤੇ ਆਉਣੇ ਆ ਦੁਬਾਰੇ। ਹਜੇ ਆਪਣਾ ਟਾਈਮ ਪਿਆ ਸੀ ਥੋੜਾ ਖਰਾ ਤੋਂ ਟਾਈਮ ਦਾ ਭੁਲੇਖਾ ਪੈ ਗਿਆ, ਦੁਬਾਰੇ ਫੋਨ ਕਰਿਆ, ਕਹਿੰਦਾ ਪੌਣੇ ਬਾਰਾਂ ਵੱਢਣਾ ਭਾਈ ਤੁਸੀਂ, ਚੱਲ ਆਉਣੇ ਆ ਦੁਬਾਰੇ ਮੁੜ ਕੇ।
ਚੱਲ ਚੱਲ
ਚਾਲੀ ਦਾ ਭੁਲੇਖਾ ਪੈ ਗਿਆ ਸੀ, ਸਾਨੂੰ ਗਲਤ ਦੱਸਤਾ ਸਾਈਂ ਨੇ, ਘੰਟੇ ਦਾ ਫਰਕ ਪਾਤਾ ਸਾਡੇ ਨਾਲ, ਉਹਨੇ ਡਾਂਗਾ ਸੋਟੀਆਂ ਚਲਵਾਤੀਆਂ ਸੀਗੀਆਂ ਭਾਈ ਬਾਰੀ ਵਾਲਿਆਂ ਨਾਲ, ਬਾਹਲਾ ਵੱਡਾ ਫਰਕ ਪੈ ਗਿਆ ਸੀ ਸਾਡਾ।
ਚੱਲ, ਘੰਟੇ ਘੰਟੇ ਦਾ ਫਰਕ ਪਾ। ਆ ਗਏ ਕਾਲੂ ਵਾਲੇ ਵੀ ਆ ਗਏ।
ਆਲੂ ਵਾਲੇ ਆ ਗਏ ਹੈਂ?
ਕਾਲੂ।
ਜੋਨ ਹਾਏ, ਆ ਮੇਰਾ ਬਾਬਾ ਆ ਗਿਆ ਭਾਈ, ਬਾਰੀ ਇਹਦੀ ਵੀ ਅੱਜ।
ਹਾਏ, ਆਉਣੀਆਂ ਕਿ ਛੱਡਣੀ ਕਰਦੇ
ਹੁਣ ਤਾਂ ਆਪਾਂ ਦਾ ਕੀ ਕਰਨਾ ਹੈਗਾ, ਹੁਣ ਤਾਂ ਚੱਲਦੇ ਆਂ।
ਮੈਂ ਕਿਹਾ ਮਾਸੀ ਉਹਦੇ ਵੀ ਛੱਡਣੀ।
ਬਈ ਆ ਕਿਹੜਾ ਕਾਲਾ ਹੈ? ਆ ਭਾਈ ਅਸੀਂ ਇੱਥੇ ਪਾਣੀ ਲਾਈ ਜਾਂਦੇ ਸੀ ਤੇ ਜਾਉਂ ਦੀ ਅਸੀਂ ਚਾਹ ਲੈ ਕੇ ਆਏ ਸੀ। ਪਹਿਲਾਂ ਮੈਂ ਤੇ ਪ੍ਰਗਟ ਬੰਨੇ ਕਰ ਗਏ ਸੀ ਇੱਥੇ ਘਰ, ਤੇ ਜੌਨ ਨੇ ਖੁੱਲਾ ਭਰਤਾ ਪੱਟੂ ਨੇ ਉਹ ਉੱਥੋਂ ਤੱਕ,
ਜੋੜ ਜੋੜ ਕੇ ਚਾਹ ਪੀ ਕੇ ਭਾਂਡੇ ਧੋਈ ਜਾਂਦਾ।
ਤੇ ਆ ਭਾਂਡੇ ਧੋਈ ਜਾਂਦੇ ਡੱਗੀ ਦੇ ਗੱਭਰੂ ਪੰਜਾਬ ਦੇ।
ਤੋਰ ਲੱਗੇ ਬੱਬੂ ਤੋਲੇ ਬਾਅਦ
ਤਾਂ ਨਾ ਇੱਧਰ ਮਿੱਠੇ ਦੀ ਕਰ ਲੈਣਾ, ਉਹ ਪੀ ਲਾ ਜੇ ਪੀਣਾ ਤਾਂ ਕੱਸੀ ਦਾ ਹੋਏ, ਖਾਰੇ ਪੀ ਜਾਂਦਾ। ਇੱਧਰ ਕੱਸੀ ਦਾ ਪਾਣੀ ਚੱਲੀ ਜਾਂਦਾ। ਤੇ ਜੌਨ ਖਾਤਰ ਅਸੀਂ ਭਾਈ ਆ ਲਿਆਏ ਸੀ ਐਟਮ।
ਪੰਜ ਛੇ ਆਟਮਾਂ।
ਬਰਗਟਾ ਖੁੱਲਾ ਭਰਤਾ, ਕਹਿ ਕਿੱਲੇ ਹੋਇਆ ਆਹ?
ਇਹ ਅੱਧਾ ਘੰਟਾ ਹੋਰ ਲੱਗ ਜੂ ਜੀ ਪਾਣੀ।
ਤਿੰਨ ਕਿੱਲੇ।
ਤਿੰਨ ਮੋਟਰਾਂ ਵਿੱਚ ਇਹਦੇ ਇੱਕ ਰੁਪਿਆ ਪਾਣੀ ਆ।
ਬੱਟਾ ਨਹੀਂ ਪਾ, ਇੱਕ ਅੱਧੀ ਵੱਟ ਤਾਂ ਪਾ ਲੈਂਦੇ।
ਵੋਟਾਂ ਪਾਉਣ ਦੀ ਕੀ ਲੋੜ?
ਉਹ ਅਸੀਂ ਭਾਈ ਮੇਜ਼ ਚਲਾਤਾ ਚੱਕ ਕੇ, ਤੇ ਪ੍ਰਗਟ ਦਾ ਮੈਂ ਬੰਨ ਕੇ ਦਿਖਾਉਣਾ ਪਾਣੀ। ਅਸੀਂ ਪੀਣ ਲੱਗ ਗਏ ਚਾਹ ਤੇ ਪਾਣੀ ਨੇ ਪਾਤਾ ਇੱਥੋਂ ਦੀ ਗਾਹ, ਤੇ ਪਾਣੀ ਨੇ ਆਪਦਾ ਬਣਾ ਲਿਆ ਇੱਥੋਂ ਦੀ ਰਾਹ, ਤੇ ਵਾਹ ਜੀ ਵਾਹ। ਤੇ ਆਹ ਆ ਪਿੱਛੋਂ ਦੀ ਲਾਉਂਦਾ ਹੁਣ ਉੱਥੇ ਲਾ ਕਿੱਥੇ ਸਹੀ ਵੱਟ ਹੈ, ਇੱਥੇ ਟੋਹਾ ਹੈ ਬਾਬੇ ਹੋਰਾਂ ਬੜਾ ਵੱਡਾ। ਇਹ ਸਾਡਾ ਗੱਭਰੂ ਪੰਜਾਬ ਦਾ, ਇਹਦਾ ਮੂੰਹਾਂ ਲਾਈ ਜਾਂਦਾ ਅੱਗੇ ਓਏ। ਭਾਈ ਫਰਕ ਢੋਰੀ ਤੇ ਅਸੀਂ ਮੱਥੇ ਝੁੱਟੀ ਲਾਏ ਬੰਨੇ ਤੇ, ਤੇ ਚੰਗੀ ਝੁੱਟੀ ਲਵਾਈ ਆ ਖਰ, ਖਾਸਾ ਭੈੜਾ ਕੰਮ ਸੀਗਾ। ਤੇ ਸੂਏ ਤੇ ਅਸੀਂ ਪਾਣੀ ਪੀਣ ਆ ਗਏ ਨਾਲ ਹੀ ਉੱਥੋਂ, ਤੇ ਇੱਥੇ ਪਾਣੀ ਪੀਣ ਆ ਗਏ। ਹਜੇ ਵੀ ਹੁਣ ਪ੍ਰਗਟ ਨਿੱਤਰੇ ਨਹੀਂ ਪਾਣੀ ਸਹੀ ਹੈ ਨਾ,
ਪਾਣੀ ਨਾ ਪੂਰਾ ਸਾਫ਼ ਹੋਇਆ ਨਹੀਂ।
ਸਾਫ਼ ਹੋ ਜਾਣੀ ਹੈ ਜੀ ਕੱਲ ਨੂੰ ਹੋਊ ਕਿਤੇ ਇਹ।
ਕੱਲ ਕੋਲ ਮੈਂ ਹੋਰ ਸਾਫ਼ ਕਰਿਆ ਹੱਥ ਨੂੰ।
ਅਸੀਂ ਪਾਣੀ ਪੀਣ ਆ ਗਏ ਸੀ, ਉਹ ਬੰਨੇ ਨੇ ਖਾਸਾ ਜ਼ੋਰ ਲਵਾਤਾ,
ਐਂ
ਜੋਨ ਵੀ ਸੀਗਾ ਨਾਲ। ਅਸੀਂ ਉਹਦੀ ਚਾਹ ਫੜਾਉਣ ਆਏ ਸੀ, ਆਉਂਦੇ ਨੂੰ ਤਾਂ ਕੰਮ ਵੱਧ ਰਿਹਾ ਸੀਗਾ।
ਐਂ ਪਿੰਡ ਭੱਜ ਗਿਆ।
ਹੁਣ ਉਹ ਮੋਟਰ ਬੰਦ ਕਰਨ ਗਿਆ ਦੂਜੀ, ਤੇ ਉਹ ਥੱਲੇ ਲੈ ਕੇ ਆਨੇ ਪਾਣੀ, ਤੇ ਅਸੀਂ ਉਹ ਪਾਣੀ ਟੁੱਟਿਆ ਕਿ ਪਾਣੀ ਤੇ ਦੇਖ ਪ੍ਰਗਟ ਕਿਵੇਂ ਪੀਣਾ। ਆਪਾਂ ਵੀ ਭਾਈ ਉਹ ਬਾਣ ਵਾਂਗੂ ਖੁੱਲ੍ਹਾ ਹੀ ਭਰਤਾ ਨਰਮਾ, ਉਹ ਚ ਬੱਟਾ ਨਹੀਂ ਪਾਂਗਾ। ਜਮਾਰ ਵਾਲੇ ਕਿਆਰੇ 'ਚ ਕਰ ਬੱਟਾ ਹੈਗਾ, ਤੇ ਗਾਂ ਨਰਮੇ 'ਚ ਬੱਟਾ ਨਹੀਂ ਪਾਂਗਾ ਉਹ ਕਰੰਟ ਆਈਆਂ ਵੇਲੇ, ਤੇ ਖੁੱਲ੍ਹਾ ਹੀ ਭਰਿਆ ਹੈਗਾ ਅੱਜ ਸਾਰਾ।
ਆਪਣੀ ਵੀ ਭਾਈ ਅੱਜ ਵਾਰੀ ਸੀ। ਆਪਾਂ ਆਹ ਨਰਮਾ ਬਿਨਾਂ ਵੱਟਾਂ ਵਾਲਾ ਸੀ, ਖੁੱਲ੍ਹਾ ਹੀ ਭਰਤਾ, ਵਿੱਚ ਛੱਡੀ ਸੀ ਸੋਲਰ ਤੇ ਵਧੀਆ ਭਰ ਗਿਆ। ਖਰ ਜਮਾਰ ਵਾਲੇ ਚ ਦਾ ਵੱਟਾਂ ਹੈਗੀਆਂ, ਖੁੱਲ੍ਹਾ ਹੀ ਭਰਤਾ। ਮੈਂ ਦੇਖੀ ਜਾਊ, ਵੱਟਾਂ ਨਾਲ ਵੀ ਉਨਾ ਹੀ ਲੱਗਦਾ ਸੀ ਯਾਰ, ਖੁੱਲ੍ਹੇ ਨਾਲ ਵੀ ਉਨਾ ਹੀ ਲੱਗਿਆ। ਕੰਪਿਊਟਰ ਬਣ ਹੁੰਦੇ ਖਰਾ ਵਧੀਆ ਲੱਗਿਆ, ਠੀਕ ਠਾਕ ਲੱਗ ਗਿਆ, ਪੂਰਾ ਭਰ ਗਿਆ ਫੁੱਲ ਜਾਵਾਂ, ਸਹੀ ਬਾਰੀ ਨਹੀਂ ਭਰ ਗਿਆ ਕੱਲੀ। ਕਿਵੇਂ ਤੇਲ ਉਬਲਦਾ ਹੁੰਦਾ ਐ ਕਰੀ ਜਾਂਦਾ ਭਾਈ। ਪਾਣੀ ਵਢਾਈ ਨੂੰ ਵੀ ਪੱਚੀ ਮਿੰਟ ਹੋ ਗਏ, ਇਹ ਉਦੋਂ ਦਾ ਹੀ ਕਰੀ ਜਾਂਦਾ ਯਾਰ। ਇਹ ਇਹ ਕਾਹ ਕਰੀ ਜਾਂਦਾ, ਦੋ ਥਾਂ ਕਰੀ ਜਾਂਦਾ ਇਹ। ਉਹ ਨਾ ਕਿਤੇ ਭਾਵੇਂ ਧਰਤੀ 'ਚ ਮੋਰਾ ਹੋ ਜੇ ਕੋਈ। ਜੇ ਭਾਵੇਂ ਚੂਹਿਆਂ ਦੇ ਖੱਡਾਂ 'ਚ ਹੁੰਦਾ, ਘੱਟੋ ਘੱਟ ਸਾਢੇ ਬਾਰਾਂ ਦਾ ਵੱਢਿਆ ਹੈਗਾ ਤੇ ਟਾਈਮ ਵੱਜ ਗਏ ਦੋ, ਤੇ ਉਦੋਂ ਦੇ ਹੀ ਕਰੀ ਜਾਂਦੇ ਆ। ਸਾਡੀ ਨਿਗਾਹ ਸੀ ਹਾਰ ਕੇ ਮੈਂ ਮੈਂ ਕਿਹਾ ਇਹਨੂੰ ਦੇਖੇ ਕੀ ਆ ਉਹ। ਤੇ ਖੁੱਲਾ ਭਰ ਗਿਆ ਭਾਈ ਸਾਰਾ ਜਮਾਰ ਚ ਵੱਟਾਂ ਕੱਲੀਆਂ। ਇਸਕੋ ਕਿਆ ਹੁਆ? ਆ ਬਗਲੇ ਜੇ ਪੱਟੂ ਮੈਂ ਤਾਂ ਲਾ ਕੇ ਪਾਣੀ ਨਾ ਪੀ ਜਾਣ ਮੇਰਾ ਸਾਰਾ ਯਾਰ। ਉਹ ਕੰਜਰ ਦੇ ਉਹ ਮਸਾਂ ਕੱਸੀ ਦਾ ਤਿੰਨ ਮਹੀਨਿਆਂ ਤੋਂ ਆਇਆ ਭਰਾਵਾ। ਜੇ ਬਗਲੇ ਜੇ ਹੋਰ ਆ ਗਏ ਕਈ ਤਾਂ ਮੈਨੂੰ ਲੱਗਦਾ ਇਹ ਜਾਨਵਰ ਘੱਟ ਕਿਤੇ ਜੇ ਧਿਆਏ ਹੋਏ ਪਾਣੀ ਨਾ ਪੀ ਜਾਣ ਕਿਤੇ। ਅੱਗੇ ਤਾਂ ਪੁੰਨ ਸਮਝਦੇ ਸੀ ਭਰਾਵਾ, ਹੁਣ ਤੁਹਾਨੂੰ ਕਿੱਥੋਂ ਲਿਆ ਗਿਆ, ਆਪ ਹੀ ਧਿਆਏ ਮਰੀ ਜਾਂਦੇ ਅਸ ਤਾਂ। ਵਗ ਜੋ ਭਾਈ। ਉਹ ਵੱਡੀਆਂ ਸਾਰੀਆਂ ਚੁੰਝਾਂ ਵਾਲੇ ਇੱਕ ਪੱਟੂ, ਉਹ ਕਦੋਂ ਉੱਡਦੇ ਫੰਗਾਂ 'ਚ ਆਵਾਜ਼ ਜੀ ਆਉਂਦੀ ਉਹਨਾਂ 'ਚ। ਉਹ ਭਰਾ ਕੇ ਮੈਂ ਬਾਹਣ ਉੱਤੇ ਠੇਕੇ ਲਿਆ ਤੇ ਮੇਰੇ ਮੋਟਰ ਜੀ ਸੀਗੀ ਇੱਕ, ਉਹ ਜਾਂਦੇ ਨੂੰ ਕਿਆਰੇ 'ਚ ਬੈਠੇ ਹੋਇਆ ਕਰਨਾ ਤੇ ਹੋਣਗੇ ਘੱਟੋ ਘੱਟ ਪੰਜਾਹ ਸੱਠ ਉਹ ਇੱਕ ਕਿਆਰੇ 'ਚ ਹੀ ਬੈਠੇ ਹੋਇਆ ਕਰਨ, ਕਿਹੜੇ ਪਾਣੀ ਪੈਂਦਾ ਸੀ ਤੇ ਉਹ ਪਾਣੀ ਪੀਆ ਕਰਨਾ ਸਾਰਾ ਮੋਟਰ ਦਾ, ਉਹ ਆਪ ਹੋਈ ਜਾਂਦਾ ਹੋਈ। ਇਹਦਾ ਮੈਂ ਭਾਈ ਕਿੱਥੇ ਪੈਰ ਧਰਦਾ ਯਾਰ, ਉੱਥੇ ਹੀ ਯਾਰ। ਆਹ ਦੇਖ ਭਾਵੇਂ ਕੀ ਹੋਈ ਜਾਂਦਾ ਹੋਵੇ। ਆਹ ਦਿਖਾ ਲੱਗ ਗਿਆ ਲੈ, ਭਾਜੋ ਬਾਹਰ ਕੰਜਰ ਦੇ, ਮੈਨੂੰ ਤਾਂ ਡਰ ਜਿਹਾ ਲੱਗਣ ਲੱਗ ਗਿਆ। ਸਿਆਣੇ ਕਹਿੰਦੇ ਹੁੰਦੇ ਜੇ ਭਰੂਆ ਤਾਂ ਡੁੱਲੂ ਹੈ ਨਾ। ਸੱਚੋਂ ਹੀ ਕਿਆਰਾ ਭਰ ਕੇ ਅੱਗ ਮਾਰੇ ਚ ਕਰਤੀ ਕੁਰਬਾਨੀ। ਦੇਖ ਉੱਥੇ ਤੱਕ ਟੈਂ ਟੈਂ ਟੈਂ, ਇਹ ਇੱਥੋਂ ਖੁੱਲ੍ਹਣਗੀਆਂ ਖੱਡਾਂ, ਕੁਛ ਫੱਟੀ ਖੁੱਲ ਗਈ ਸੀ ਉਧਰੋਂ, ਇੰਨਾ ਪੈ ਗਿਆ। ਚੱਲ ਊਂ ਤਾਂ ਡੱਬ ਖੜਾ ਪਿਆ ਕਰ, ਕਿਹੜਾ ਖੜਾ ਕਮਾਰਾ ਇਹ, ਪਰ ਊਂ ਨਾ ਪੱਟੂ ਕਰੜਾ ਜਾ ਕੇ ਮੱਚੇ ਇਹ। ਉਹ ਬੁਲਬੁਲਿਆਂ ਦੀ ਆਵਾਜ਼ ਹਜੇ ਵੀ ਸੁਣੀ ਜਾਂਦੀ ਮੈਨੂੰ।
ਪਾਣੀ ਦੀਆਂ ਬਾਰੀਆਂ ਲਾ ਕੇ ਕੁਛ ਕੱਲ੍ਹ ਵਾਲਾ ਸੀਗਾ ਸ਼ੂਟ, ਉਹ ਵਿਆਹ ਦਾ ਕਰਕੇ ਵਿੱਚ ਹੀ ਹੋ ਗਿਆ ਤੇ ਆਪਣੀ ਬਾਰੀ ਸੀਗੀ ਦੂਜੇ ਦਿਨ, ਤੇ ਮੈਂ ਉਹ ਜਾਣ ਕੇ ਰੱਖਿਆ ਸੀ ਇਹਨਾਂ ਕਿ ਨਹੀਂ ਮੈਂ ਸਾਰਾ ਦਿਖਾਉਂਦਾ ਇਹ। ਤੇ ਉਹ ਮੈਂ ਵਿਆਹ ਚੋਂ ਭੱਜ ਕੇ ਆ ਕੇ ਬਾਰੀ ਵੀ ਲਾਈ ਆਪਣੀ, ਉਹ ਸਮਾਨ ਰਹਿੰਦਾ ਉਹਨਾਂ ਦਾ ਹਜੇ ਧਰਨ ਵਾਲਾ। ਤੇ ਜੇ ਭਾਈ ਬਲੌਗ ਇੱਥੋਂ ਤੱਕ ਦੇਖਿਆ ਤਾਂ ਸ਼ੁਕਰੀਆ। ਤਾਂ ਨਵੇਂ ਭਰਾ ਜੁੜਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਚੰਗਾ ਲੱਗਦਾ ਹੈਗਾ। ਤੇ ਮਿਲਦੇ ਹਾਂ ਕਿਸੇ ਨਵੇਂ ਬਲੌਗ ਦੇ ਵਿੱਚ। ਜਿਉਂਦੇ ਰਹੋ, ਬਸਦੇ ਰਹੋ, ਰੱਬ ਰਾਖਾ।